ਬਸ ਅਸੀਂ ਤਾਂ ਇਹ ਦੱਸਿਆ ਵੀ ਜਿਹੜਾ ਸਾਈਲੇਜ ਬਾਰੇ ਕਈ ਵਾਰ ਲੋਕਾਂ ਨੂੰ ਜਦੋਂ ਸਾਈਲੇਜ ਦਾ ਸੀਜ਼ਨ ਆ, ਜਿਹੜਾ ਪ੍ਰਚਾਰ ਚੱਲਦਾ ਵੀ ਉਹ ਤੋਂ ਪ੍ਰਚਾਰ ਦਾ ਕਾਰਨ ਇਹੀ ਹੁੰਦਾ ਵੀ ਸਾਈਲੇਜ ਬਣਾਉਣਾ ਨਹੀਂ ਆਉਂਦਾ ਲੋਕਾਂ ਨੂੰ। ਉਹ ਸਾਈਲੇਜ ਐਂ ਕਹਿੰਦੇ ਬਣਾ ਦਿੱਤਾ, ਐ ਨਹੀਂ ਕੰਮ ਚੱਲਦਾ। ਸਾਈਲੇਜ ਬਣਾਉਣ ਦਾ ਪ੍ਰੋਪਰ ਢੰਗ ਨੇ। ਹੁਣ ਇੱਥੇ ਪ੍ਰੋਪਰ ਅੱਜ ਸਾਰਾ ਸੈਮੀਨਾਰ ਸਾਈਲੇਜ ਤੇ ਹੋਇਆ, ਤੁਸੀਂ ਦੇਖੋ ਕਿੰਨੀਆਂ ਬਰੀਕੀਆਂ ਨੇ। ਸਾਈਲੇਜ ਮੱਕੀ ਖਰੀਦਣ ਤੋਂ ਲੈ ਕੇ, ਕੱਟਣ ਦਾ ਤਰੀਕੇ ਤੋਂ ਲੈ ਕੇ, ਨੱਪਣ ਤੱਕ, ਉੱਤੇ ਕਾਗਜ਼ ਪਾਉਣ ਤੱਕ, ਉਹਨੂੰ ਬਾਅਦ ਵਿੱਚ ਕੱਢਣ ਤੱਕ, ਹਰ ਚੀਜ਼ ਦਾ ਤਰੀਕਾ ਵਾ। ਜੇ ਤੁਸੀਂ ਉਹਨੂੰ ਉੱਲੀਆਂ ਤੋਂ ਬਚਣਾ, ਫਿਰ ਇਹਦੇ ਵਰਗੀ ਚੀਜ਼ ਕੋਈ ਨਹੀਂ। ਪਰ ਜੇ ਤੁਹਾਨੂੰ ਪਾਉਣਾ ਨਹੀਂ ਆਉਂਦਾ, ਫਿਰ ਇਹ ਚੀਜ਼ ਆਪੇ ਮਾੜੀ ਹੋ ਜਾਂਦੀ। ਕੋਈ ਪਾਉਣੀ ਤਾਂ ਕੋਈ ਵੀ ਚੀਜ਼ ਤੁਸੀਂ ਗਲਤ ਕਰਦੇ ਹੋ, ਕੋਈ ਪ੍ਰੋਸੈਸ ਤੁਹਾਡਾ ਸਹੀ ਨਹੀਂ ਹੈ, ਤਾਂ ਹਰ ਚੀਜ਼ ਗਲਤ ਹੋ ਜਾਂਦੀ ਹੈ। ਇਸ ਕਰਕੇ ਵੀ ਜਿਹੜਾ ਸਾਈਲੇਜ ਪ੍ਰੋਪਰ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਕਿਉਂਕਿ ਸਾਰੇ ਸਾਲ ਦੀ ਤੁਸੀਂ ਇਹਦੇ ਉੱਤੇ ਇਨਕਮ ਤੁਹਾਡੀ ਆਉਂਦੀ ਆ, ਤੁਹਾਡੀ ਬੇਸ ਇਹੀ ਆ। ਜਿਹੜੇ ਖਾਸ ਕਰ ਗਾਈਆਂ ਵਾਲਿਆਂ ਦਾ ਫਾਰਮ ਆ, ਚਾਹੇ ਮੱਝਾਂ ਵਾਲੇ ਆ, ਉਹਨਾਂ ਨੇ ਸਾਰਾ ਸਾਲ ਸਾਈਲੇਜ ਪਾਉਣਾ ਤੇ ਸਾਰਾ ਸਾਲ ਇੱਥੋਂ ਹੀ ਕਮਾਈ ਆਉਣੀ ਹੈ। ਜੇ ਇਹੀ ਮਾੜਾ ਬਣ ਗਿਆ ਤੇ ਇੱਥੇ ਗੈਰ ਹਾਜ਼ਰੀ ਰਹੀ, ਆਪਣੀ ਸਾਈਲੇਜ ਪਾਉਣ ਦੇ ਤਰੀਕੇ ਨਾ ਵਧੀਆ ਅਪਣਾ ਸਕੇ, ਤਾਂ ਫਿਰ ਗਲਤ ਕੰਮ ਹੋ ਜਾਂਦਾ। ਪ੍ਰੈਕਟੀਕਲ ਹੀ ਹੈ ਜੀ, ਆਹ ਸੈਮੀਨਾਰ ਪ੍ਰੈਕਟੀਕਲ ਟ੍ਰੇਨਿੰਗ ਆ। ਬਾਕੀ ਤਾਂ ਲੋਕ ਇੱਕ ਦੂਜੇ ਨੂੰ ਦੇਖਦੇ ਪਾਉਣਾ, ਜਿਹਨੇ ਪ੍ਰੋਪਰ ਲੈਕਚਰ ਸੁਣ ਲਿਆ, ਪ੍ਰੈਕਟੀਕਲ ਟ੍ਰੇਨਿੰਗ ਹੀ ਹੈ ਐਡੀ।
ਜਿਹੜੇ ਜੁੜੇ ਹੋਏ ਨੇ ਜਥੇਬੰਦੀ ਨਾਲ ਜੀ, ਜਿਹੜੇ ਫਾਇਦਾ ਲੈ ਰਹੇ ਨੇ ਇਸ ਦਾ?
ਨਹੀਂ, ਜਥੇਬੰਦੀ ਨਾਲ ਤਾਂ ਹੁਣ ਤਕਰੀਬਨ ਵੱਡਾ ਜਿਹੜਾ ਡੇਅਰੀ ਫਾਰਮਰ ਆ ਸਾਡਾ, ਉਹ 11,000 ਦੇ ਨੇੜੇ ਆ ਤੇ 27,000 ਛੋਟਾ ਫਾਰਮਰ ਆ। ਇਹ ਜੇ ਘੱਟੋ ਘੱਟ 35-40 ਹਜ਼ਾਰ ਫਾਰਮਰ ਸਾਡਾ ਜੁੜਿਆ ਹੋਇਆ ਜੀ।
ਜਿਹੜੇ ਦੁੱਧ ਦੇ ਰੇਟ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਦੁੱਧ ਦਾ ਰੇਟ ਵਧੀਆ ਰਹੂ, ਕੋਈ ਚੱਕਰ ਨਹੀਂ ਜੀ। ਦੁੱਧ ਦਾ ਰੇਟ ਤੁਹਾਨੂੰ ਦੱਸਿਆ ਵੀ ਜਦੋਂ ਜਥੇਬੰਦੀ 'ਚ ਇਕੱਠ ਆ ਤੇ ਜਥੇਬੰਦੀ ਤੁਹਾਡੀ, ਇਹਨਾਂ ਨੂੰ ਇਹੀ ਦੱਸਿਆ ਵੀ ਜਦੋਂ ਜਥੇਬੰਦੀ 'ਚ ਦਮ ਆ ਤੇ ਦੁੱਧ ਦਾ ਰੇਟ ਸਹੀ ਰਹੂਗਾ ਜੀ, ਕੋਈ ਗੱਲ ਨਹੀਂ।
ਮਾਰਕੀਟ 'ਚ ਅਜੇ ਵੀ ਡੁਪਲੀਕੇਟ ਜਿਹੜਾ ਦੁੱਧ ਤੇ ਪਨੀਰ ਆ ਜਿਹੜਾ, ਉਹਦਾ ਅਸਰ ਦੇਖਣ ਨੂੰ ਮਿਲਦਾ?
ਉਹ ਤਾਂ ਇਹ ਸਰਕਾਰਾਂ ਨੇ ਉਹ 'ਚ ਕੁਛ ਨਹੀਂ ਕਰਨਾ, ਕਿਉਂਕਿ ਡਿਪਾਰਟਮੈਂਟਾਂ ਦੇ ਮਹੀਨੇ ਚੱਲਦੇ ਆ, ਉਹ ਬੜਾ ਔਖਾ ਕੰਮ ਆ। ਕਰਪਸ਼ਨ ਇੰਨੀ ਕੁ ਹੱਦ ਤੱਕ, ਆਪਾਂ ਅੱਜ ਤੱਕ ਪਲਾਸਟਿਕ ਬੈਨ ਕਰਕੇ ਪਲਾਸਟਿਕ ਵਾਲੀਆਂ ਬਣਾਉਣ ਵਾਲੀਆਂ ਫੈਕਟਰੀਆਂ ਨਹੀਂ ਬੰਦ ਕਰ ਸਕੇ। ਥਾਂ ਥਾਂ ਆਪਣੇ ਤੁਸੀਂ ਦੇਖੋ ਵੀ ਸੜਕਾਂ ਤੇ ਪਲਾਸਟਿਕ ਪਿਆ ਵਾ ਤੇ ਅਡਲਟਰੇਸ਼ਨ ਕਿਹਨੇ ਬੰਦ ਕਰਨੀ ਆ? ਇਹ ਤਾਂ ਜਿਹੜੇ ਬੰਦੇ ਦੁੱਧ ਪੀਂਦੇ ਆ, ਪਨੀਰ ਖਾਂਦੇ ਆ, ਉਹਨਾਂ 'ਚ ਅਵੇਅਰਨੈਸ ਹੋਣੀ ਚਾਹੀਦੀ ਆ। ਉਹਨਾਂ ਨੂੰ ਪੈਕਟ ਬੰਦ ਪਨੀਰ, ਦੁੱਧ ਦੇ ਪ੍ਰੋਡਕਟ ਲੈਣੇ ਚਾਹੀਦੇ ਆ। ਪੈਕਟ ਬੰਦ ਉਹਦਾ ਜ਼ਿੰਮੇਵਾਰ ਆ ਜਿਹੜਾ ਕੰਪਨੀ ਬਣਾਉਂਦਾ। ਜਦੋਂ ਆਪਾਂ ਖੁੱਲ੍ਹਾ ਪਨੀਰ, ਖੁੱਲ੍ਹੀਆਂ ਚੀਜ਼ਾਂ ਲੈਂਦੇ ਆ ਤਾਂ ਆਪਾਂ ਜ਼ਹਿਰ ਖਿਲਾਉਂਦੇ ਹਾਂ ਲੋਕਾਂ ਨੂੰ। ਖਿਲਾਉਣ ਵਾਲੇ ਵੀ ਜਿਹੜੇ ਪੈਲਸਾਂ ਦੇ ਵਿੱਚ ਆ, ਆਪਾਂ ਕੋਈ ਵਿਆਹ ਕਰਦੇ ਹਾਂ, ਉਹਦੇ ਕੈਟਰਰ ਨੂੰ ਆਪਾਂ ਸਾਰਾ ਜੁੰਮਾ ਦੇ ਦਿੰਦੇ ਹਾਂ, ਉਹ ਲਿਆਉਂਦਾ ਹੀ ਫਿਰ ਗੰਦਗੀ ਇਕੱਠੀ ਕਰਕੇ। ਉਹ ਜ਼ਿੰਮੇਵਾਰ ਆਪਾਂ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਵਾਲੇ ਹੁੰਦੇ ਆ। ਤੇ ਜਿਹੜੇ ਘਰਾਂ ਦੇ ਵਿੱਚ ਖਾਂਦੇ ਆ ਆਪਾਂ, ਖੁੱਲ੍ਹਾ ਜਦੋਂ ਸਸਤਾ ਲੈਣ ਜਾਂਦੇ ਆ ਤਾਂ ਫਿਰ ਆਪਾਂ ਆਪ ਹੀ ਜ਼ਹਿਰ ਲੈਣ ਜਾਂਦੇ ਆ। ਉਹ ਜ਼ਹਿਰ ਲੈਣੀ ਬੰਦ ਉਦਣ ਹੋਊਗੀ ਜਿੱਦਣ ਉਹਨੂੰ ਇਹ ਅਵੇਅਰਨੈਸ ਹੋਊਗੀ ਕਿ ਮੈਂ ਪੈਕਟ ਬੰਦ ਚੀਜ਼ ਲੈਣੀ ਹੈ, ਵਧੀਆ ਲੈਣੀ ਹੈ, ਉਹਦਾ ਰੇਟ ਵੀ ਮੁੱਲ ਵਧੀਆ ਦੇਣਾ। ਬਸ ਇੰਨੀ ਗੱਲ ਹੈ।